ਹਾਂਜੀ, ਨਮਸਕਾਰ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ writer sira ਕੋਟ ਧਰਮੂ ਲੈ ਕੇ ਆਇਆ ਤੁਹਾਡੇ ਸਾਹਮਣੇ ਇੱਕ ਹੋਰ ਸੱਚੀ ਕਹਾਣੀ, ਕਿਵੇਂ ਮਾਸੀ ਦੇ ਮੁੰਡੇ ਵੱਲੋਂ ਆਪਣੀ ਮਾਸੀ ਦੀ ਕੁੜੀ ਨੂੰ ਭਜਾਇਆ ਜਾਂਦਾ ਗਾ। ਦੋਸਤੋ, ਇਹ ਕਹਾਣੀ ਬਠਿੰਡੇ ਜ਼ਿਲ੍ਹੇ ਦੀ ਆ। ਪਰਿਵਾਰ ਦੇ ਵਿੱਚ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ। ਮਾਸੀ ਦਾ ਮੁੰਡਾ ਸੀ, ਘਰ ਆਉਂਦਾ ਜਾਂਦਾ ਰਹਿੰਦਾ ਸੀ ਮਾਸੀ ਦੇ ਘਰ। ਮਾਸੀ ਦੇ ਇੱਕ ਕੁੜੀ ਹੁੰਦੀ ਸੀ ਜਿਹਨੂੰ ਉਹ ਆਪਣੀ ਸਗੀਆਂ ਭੈਣਾਂ ਤੋਂ ਵੀ ਵੱਧ ਮੰਨਦੀ ਸੀ, ਤੇ ਮਾਸੀ ਮਾਸੜ ਵੀ ਉਹ ਮੁੰਡੇ ਨੂੰ ਆਪਣੇ ਸਕੇ ਪੁੱਤਾਂ ਵਾਂਗੂ ਮੰਨਦਾ ਸੀ। ਹਰ ਇੱਕ ਗੱਲ ਉਹਨੂੰ ਪੁੱਛ ਕੇ ਕਰੀ ਜਾਂਦੀ ਸੀ। ਪਰਿਵਾਰ ਦਾ ਇੱਕ ਮੈਂਬਰ ਸਮਝਿਆ ਜਾਂਦਾ ਸੀ, ਕਿਉਂਕਿ ਘਰ ਦੇ ਵਿੱਚ ਉਸ ਕੁੜੀ ਦਾ ਛੋਟਾ ਭਾਈ ਹੁੰਦਾ ਸੀ। ਚਲੋ, ਮਾਸੀ ਦਾ ਪੁੱਤ ਵੱਡਾ ਹੋਣ ਕਰਕੇ ਸਾਰੇ ਉਹਦਾ ਕਹਿਣਾ ਮੰਨਦੇ ਸੀ। ਬਾਹਰ ਅੰਦਰ ਜਾਣਾ, ਪੇਪਰ ਦਵਾਉਣ ਜਾਣਾ ਜਾਂ ਬਿਮਾਰੀ ਸਵਾਰੀ ਤੇ ਸਾਰਾ ਉਹ ਮਾਸੀ ਦਾ ਮੁੰਡਾ ਹੀ ਕਰਦਾ ਸੀ। ਮਾਸੀ ਦੇ ਮੁੰਡੇ ਦੀ ਕਿਸੇ ਕੁੜੀ ਨਾਲ ਗੱਲਬਾਤ ਹੋ ਜਾਂਦੀ ਹੈ। ਜਿਹੜਾ ਕੁੜੀ ਦਾ ਵੀ ਮਾਸੀ ਮਾਸੜ ਹੁੰਦੇ ਆ, ਮੁੰਡੇ ਦੇ ਮਾਂ ਪਿਓ, ਉਹ ਉਹਨਾਂ ਨੂੰ ਉਹ ਰਿਸ਼ਤਾ ਮਨਜ਼ੂਰ ਨਹੀਂ ਹੁੰਦਾ ਸੀ, ਕਿਉਂਕਿ ਕੁੜੀ ਹੋਰ ਜਾਤੀ ਦੀ ਹੁੰਦੀ ਆ। ਮੁੰਡਾ ਕੀ ਸੋਚਦਾ ਗਾ ਵੀ ਜੇ ਇਹ ਘਟਨਾ ਕੋਈ ਕੁੜੀ ਕਰੇ, ਕੁੜੀ ਘਰ ਛੱਡ ਕੇ ਚਲੀ ਜਾਵੇ ਕਿਸੇ ਮੁੰਡੇ ਨਾਲ, ਤਾਂ ਸ਼ਾਇਦ ਮੇਰਾ ਵਿਆਹ ਹੋ ਜੇ। ਮੁੰਡਾ ਕੀ ਕਰਦਾ ਬਾਈ, ਮਾਸੀ ਦਾ ਮੁੰਡਾ, ਉਹ ਆਪਣੀ ਮਾਸੀ ਦੀ ਕੁੜੀ ਦੀ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਾ ਦਿੰਦਾ। ਗੱਲਬਾਤ ਕਿਵੇਂ ਹੁੰਦੀ ਆ, ਉਹ ਤੁਹਾਨੂੰ ਦੱਸਦੇ ਆ। ਮੁੰਡਾ ਜਦੋਂ ਮਾਸੀ ਦੇ ਘਰੇ ਆਉਂਦਾ ਗਾ ਤਾਂ ਉਹ ਆਪਣੇ ਇੱਕ ਯਾਰ ਦੋਸਤ ਨੂੰ ਨਾਲ ਲੈ ਕੇ ਆਇਆ ਕਰਦਾ ਸੀ। ਬਹਾਨੇ ਨਾਲ ਨਾਲ ਲੈ ਕੇ ਆਉਂਦਾ। ਦੱਸਦਾ ਤਾਂ ਉਹ ਹੈ ਹੀ ਨਹੀਂ ਸੀ ਮੁੰਡੇ ਨੂੰ ਵੀ ਮੈਂ ਆਪਣੀ ਮਾਸੀ ਦੀ ਕੁੜੀ ਨਾਲ ਤੇਰੀ ਗੱਲ ਕਰਾਉਣੀ ਆ, ਪਰ ਉਹਨਾਂ ਨੂੰ ਖੁੱਲ੍ਹ ਇੰਨੀ ਦਿੱਤੀ ਜਾਂਦੀ ਆ ਵੀ ਮੌਕਾ ਦਿੱਤਾ ਜਾਂਦਾ ਗਾ ਆਪਣੇ ਦੋਸਤ ਨੂੰ ਵੀ ਤੂੰ ਮੇਰੀ ਮਾਸੀ ਦੀ ਕੁੜੀ ਨਾਲ ਗੱਲ ਕਰ। ਉਹ ਬਈ ਘਰੇ ਆਉਂਦੇ ਦੋ ਚਾਰ ਦਿਨਾਂ ਬਾਅਦ ਹੌਲੀ ਹੌਲੀ ਇੱਕ ਦੂਜੇ ਨਾਲ ਇੰਸਟਾਗ੍ਰਾਮ ਤੇ ਸ਼ੇਅਰ ਹੋ ਜਾਂਦੇ ਹੈਗੇ, ਨੰਬਰ ਐਕਸਚੇਂਜ ਹੋ ਜਾਂਦੇ ਆ। ਜਿਹੜਾ ਉਹ ਮੁੰਡੇ ਦਾ ਮਕਸਦ ਹੁੰਦਾ ਬਾਈ, ਉਹ ਆਪਣੇ ਦੋਸਤ ਦੀ ਮਾਸੀ ਦੀ ਕੁੜੀ ਨਾਲ ਗੱਲ ਕਰਾ ਦਿੰਦਾ ਵਾ। ਤੇ ਮਾਸੀ ਦੀ ਕੁੜੀ ਨੂੰ ਹੌਲੀ ਹੌਲੀ ਗੱਲਾਂ ਦੇ ਵਿੱਚ ਲਿਆ ਕੇ ਪੁੱਛ ਵੀ ਲੈਂਦਾ ਗਾ, ਤੇ ਕੁੜੀ ਦੱਸ ਵੀ ਦਿੰਦੀ ਹੈ, ਕਿਉਂਕਿ ਇੱਕੋ ਜਿਹੀ ਉਮਰ ਦੇ ਹੁੰਦੇ ਆ। ਕੁੜੀ ਕਹਿ ਦਿੰਦੀ ਆ ਵੀ ਮੈਂ ਤੇਰੇ ਦੋਸਤ ਨਾਲ ਗੱਲ ਕਰ ਲਿਆ। ਭੈਣ ਭਾਈ ਦਾ ਪਰਦਾ ਚੱਕਿਆ ਜਾਂਦਾ ਗਾ ਜੀ, ਤੇ ਸ਼ਹਿਰ ਦੇ ਵਿੱਚ ਬਠਿੰਡੇ ਮਿਲਣਾ ਜੁਲਣਾ ਸ਼ੁਰੂ ਹੋ ਜਾਂਦਾ। ਉੱਧਰੋਂ ਤਾਂ ਮਾਸੀ ਦਾ ਮੁੰਡਾ ਆਪਣੇ ਬਾਰੇ ਦੱਸ ਦਿੰਦਾ ਗਾ, ਤੇ ਉੱਧਰੋਂ ਮਾਸੀ ਦੀ ਕੁੜੀ ਹੁੰਦੀ ਜਿਹੜੀ, ਉਹ ਆਪਣੇ ਬਾਰੇ ਦੱਸ ਦਿੰਦੀ ਆ। ਦੋ ਜੋੜੀਆਂ ਬਣਾਈਆਂ ਜਾਂਦੀਆਂ ਨੇ, ਇੱਕੋ ਥਾਂ ਕੈਫਿਆਂ ਦੇ ਵਿੱਚ ਮਿਲਿਆ ਜਾਂਦਾ ਗਾ, ਇੱਕੋ ਹੋਟਲਾਂ ਦੇ ਵਿੱਚ ਮਿਲਿਆ ਜਾਂਦਾ ਗਾ।
ਕੁੜੀ ਦਾ, ਮਾਸੀ ਦੇ ਮੁੰਡੇ ਦਾ ਤੇ ਮਾਸੀ ਦੀ ਕੁੜੀ ਦਾ ਕੋਈ ਪਰਦਾ ਨਹੀਂ ਰਹਿੰਦਾ। ਇੱਕ ਰੂਮ ਦੇ ਵਿੱਚ ਉਹ ਲੈ ਕੇ ਵੜ ਜਾਂਦੀ ਸੀ, ਇੱਕ ਰੂਮ ਦੇ ਵਿੱਚ ਉਹ ਲੈ ਕੇ ਵੜ ਜਾਂਦਾ ਸੀ। ਹਰ ਗੱਲ ਸ਼ੇਅਰ ਹੋਣ ਲੱਗ ਜਾਂਦੀ ਹੈ, ਕੋਈ ਪਰਦਾ ਨਹੀਂ, ਭੈਣ ਭਾਈ ਵਾਲਾ ਤਾਂ ਕੋਈ ਰਹਿੰਦਾ ਹੀ ਨਹੀਂ ਹੈਗਾ। ਉਸ ਤੋਂ ਬਾਅਦ ਕੀ ਕਰਦੇ ਆ, ਲਗਾਤਾਰ ਐਂ ਕਾਫੀ ਟਾਈਮ ਚੱਲੀ ਜਾਂਦਾ ਗਾ। ਮਾਸੀ ਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਗਾ ਤੇ ਤੇਰਾ ਕੀ ਇਰਾਦਾ, ਮਾਸੀ ਦੀ ਕੁੜੀ ਨੂੰ ਬੋਲਿਆ। ਤੇ ਉਹ ਵੀ ਕਹਿੰਦੀ ਮੈਂ ਵੀ ਇਸ ਮੁੰਡੇ ਨਾਲ ਵਿਆਹ ਕਰਾਉਣਾ। ਹਾਲਾਂਕਿ ਮੁੰਡੇ ਨੂੰ ਇਹ ਪਤਾ ਹੁੰਦਾ ਗਾ ਵੀ ਜਿਹੜਾ ਉਹਦਾ ਦੋਸਤ ਆ ਉਹ ਸਿਰੇ ਦਾ ਨਸ਼ੇੜੀ ਆ, ਨਸ਼ੇ ਪੱਤੇ ਕਰਦਾ ਗਾ। ਪਰ ਉਹਦਾ ਮਕਸਦ ਇਹ ਹੁੰਦਾ ਵੀ ਜੇ ਮੇਰੀ ਮਾਸੀ ਦੀ ਕੁੜੀ ਕਿ ਇਹ ਮੁੰਡੇ ਨਾਲ ਭੱਜ ਗਈ ਤਾਂ ਮੇਰਾ ਵਿਆਹ ਕਰਾਉਣਾ ਮੈਨੂੰ ਸੌਖਾ ਹੋ ਜਾਊਗਾ। ਦੋਸਤੋ, ਕੁੜੀ ਨੂੰ ਉਕਸਾਇਆ ਜਾਂਦਾ ਗਾ, ਕੁੜੀ ਨੂੰ ਪੰਪ ਮਾਰੇ ਜਾਂਦੇ ਆ, ਕੁੜੀ ਨੂੰ ਕਿਹਾ ਜਾਂਦਾ ਗਾ ਵੀ ਤੂੰ ਵਿਆਹ ਕਰਵਾ ਲਾ, ਐਵੇਂ ਤਾਂ ਚੱਲਦਾ ਹੀ ਰਹਿੰਦਾ ਗਾ, ਪਿਆਰ ਕਰਨਾ ਕਿਹੜਾ ਗੁਨਾਹ ਗਾ। ਕਾਫੀ ਗੱਲਾਂ ਦੇ ਵਿੱਚ ਕੁੜੀ ਨੂੰ ਲਿਆ ਕੇ ਕੁੜੀ ਤੋਂ ਗਲਤ ਕਦਮ ਚੱਕਣ ਲਈ ਮਜਬੂਰ ਕਰ ਦਿੱਤਾ ਜਾਂਦਾ ਗਾ। ਕੁੜੀ ਨੂੰ ਗਲਤ ਕਦਮ ਚੱਕਣ ਲਈ ਮਜਬੂਰ ਕਰ ਲਿੱਤਾ ਜਾਂਦਾ ਗਾ। ਕੁੜੀ ਵੀ ਉਹਦੇ ਗੱਲਾਂ ਦੇ ਵਿੱਚ ਆ ਜਾਂਦੀ ਆ, ਕਿਉਂਕਿ ਨਵੀਂ ਨਵੀਂ ਕਹਿੰਦੇ ਅੱਲ੍ਹੜ ਉਮਰ ਦੇ ਵਿੱਚ ਪਿਆਰ ਹੁੰਦਾ ਗਾ। ਤੇ ਕੁੜੀ ਇੱਕ ਵਾਰ ਮਾਸੀ ਦੇ ਮੁੰਡੇ ਨੂੰ ਕਹਿੰਦੀ ਆ, ਕਿਉਂ ਨਾ ਵੀਰੇ ਮੈਂ ਘਰੇ ਗੱਲ ਕਰਕੇ ਵੇਖ ਲਵਾਂ। ਤੇ ਮਾਸੀ ਦਾ ਮੁੰਡਾ ਕਹਿੰਦਾ ਤੂੰ ਪਾਗਲ ਹੋਈ ਆ, ਕਿਉਂ, ਘਰ ਦੇ ਕਿਹੜਾ ਤੇਰੇ ਮੰਨਣਗੇ, ਜੇ ਘਰਦਿਆਂ ਨੇ ਤੇਰਾ ਵਿਆਹ ਕਿਤੇ ਹੋਰ ਕਰ ਦਿੱਤਾ ਫੇਰ ਤੂੰ ਕੀ ਕਰੇਂਗੀ, ਫੇਰ ਤੂੰ ਸਾਰੀ ਉਮਰ ਰੋਇਆ ਕਰੇਂਗੀ। ਮਾਸੀ ਦੀ ਕੁੜੀ ਫਿਰ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ, ਕਹਿੰਦੀ ਵੀਰੇ ਤੂੰ ਦੱਸ ਮੈਂ ਕੀ ਕਰਾਂ। ਹਾਲਾਂਕਿ ਮੁੰਡੇ ਨੂੰ ਪਤਾ ਗਾ ਵੀ ਮੈਂ ਗਲਤ ਕਰ ਰਿਹਾ ਗਾ, ਪਰ ਉਹਨੂੰ ਆਈ ਸੀ ਇੱਕ ਵਾਰ ਵੀ ਜੇ ਇਹ ਭੱਜ ਗਈ ਤਾਂ ਮੈਨੂੰ ਵਿਆਹ ਕਰਾਉਣਾ ਸੌਖਾ ਹੋ ਜਾਊਗਾ। ਮਾਸੀ ਦੀ ਕੁੜੀ ਨੂੰ ਕਹਿੰਦਾ ਤੂੰ ਉਸ ਮੁੰਡੇ ਨੂੰ ਕਹਿ, ਮੇਰੇ ਦੋਸਤ ਨਾਲ ਗੱਲ ਕਰ ਵੀ ਆਪਾਂ ਭੱਜਣਾ ਗਾ। ਉਵੇਂ ਹੀ ਕਰਦੀ ਆ ਕੁੜੀ, ਆਪਣੇ ਬੁਆਏਫਰੈਂਡ ਨੂੰ ਕਹਿੰਦੀ ਆ ਚੱਲ ਵੀ ਮੇਰੇ ਘਰ ਦੇ ਤਾਂ ਨਹੀਂ ਮੰਨਦੇ ਹੈਗੇ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ। ਸਾਰਾ ਇੰਤਜ਼ਾਮ ਕੀਤਾ ਜਾਂਦਾ ਗਾ ਮਾਸੀ ਦੇ ਮੁੰਡੇ ਵੱਲੋਂ। ਦੱਸਿਆ ਜਾਂਦਾ ਗਾ ਵੀ ਉਹ ਰਾਤ ਨੂੰ ਜਦੋਂ ਕੁੜੀ ਭੱਜਦੀ ਆ, ਘਰਦਿਆਂ ਨੂੰ ਗੋਲੀਆਂ ਪਾਉਂਦੀ ਆ, ਉਹ ਵੀ ਗੋਲੀਆਂ ਮਾਸੀ ਦਾ ਮੁੰਡਾ ਹੀ ਫੜਾ ਕੇ ਜਾਂਦਾ ਗਾ। ਮੋਟਰਸਾਈਕਲ ਤੇ ਸਵੇਰੇ ਤਿੰਨ ਵਜੇ ਮਾਸੀ ਦਾ ਮੁੰਡਾ ਹੀ ਲੈ ਕੇ ਜਾਂਦਾ ਗਾ ਤੇ ਉਸਦਾ ਦੋਸਤ ਹੁੰਦਾ ਜਿਹੜਾ, ਉਹ ਵੀ ਇਕੱਠੇ ਆਉਂਦੇ ਆ। ਕੁੜੀ ਨੂੰ ਭਜਾਇਆ ਜਾਂਦਾ ਗਾ ਜੀ। ਤੇ ਦੂਜੇ ਦਿਨ ਜਦੋਂ ਹਾਲਾ ਲਾਲਾ ਲਾਲਾ ਹੋ ਜਾਂਦੀ ਹੈ, ਸਵੇਰੇ ਮਾਂ ਨੂੰ ਪਤਾ ਲੱਗਦਾ ਗਾ, ਤਾਂ ਮਾਸੀ ਦੇ ਮੁੰਡੇ ਨੂੰ ਹੀ ਸਭ ਤੋਂ ਪਹਿਲਾਂ ਕਾਲ ਕੀਤੀ ਜਾਂਦੀ ਆ। ਕਹਿੰਦਾ ਮਾਸੜ ਜੀ ਦਾ ਫੋਨ ਆਉਂਦਾ ਗਾ ਉਸ ਮੁੰਡੇ ਕੋਲੇ, ਬੋਲੇ ਪੁੱਤ ਘਰੇ ਆ ਜਲਦੀ। ਮਾਸੀ ਦੇ ਮੁੰਡੇ ਨੂੰ ਤਾਂ ਪਤਾ ਹੀ ਹੁੰਦਾ ਗਾ ਬਾਈ। ਤਾਂ ਜਦੋਂ ਘਰੇ ਜਾਂਦਾ ਦੱਸਿਆ ਜਾਂਦਾ ਗਾ ਵੀ ਆਪਣੀ ਕੁੜੀ ਘਰ ਛੱਡ ਕੇ ਵਗ ਗਈ।
ਉਹੀ ਡਰਾਮਾ ਕੀਤਾ ਮਾਸੀ ਦੇ ਮੁੰਡੇ ਨੇ, ਥੋੜ੍ਹਾ ਜਿਹਾ ਰੋਣਾ ਧੋਣਾ ਕੀਤਾ ਵੀ ਭੈਣੇ ਨੇ ਗਲਤ ਕੀਤਾ, ਐਵੇਂ ਨਹੀਂ ਕਰਨਾ ਸੀ, ਐਵੇਂ ਨਾ ਕਰਨਾ ਸੀ। ਜਦੋਂ ਐਫ ਆਈ ਆਰ ਕਰਾਉਣ ਜਾਂਦੇ ਆ ਥਾਣੇ ਦੇ ਵਿੱਚ, ਮਾਸੀ ਦਾ ਮੁੰਡਾ ਕਹਿੰਦਾ, ਦੇਖ ਮਾਸੜ ਜੀ, ਉਹਨੇ ਤਾਂ ਜਿਹੜਾ ਕੰਮ ਕਰਨਾ ਸੀ ਕਰਤਾ, ਆਪਾਂ ਐਫ ਆਈ ਆਰ ਕਰਾ ਕੇ ਕੀ ਕਰਨਾ ਗਾ, ਹੁਣ ਤੱਕ ਤਾਂ ਉਹਨੇ ਵਿਆਹ ਕਰਾ ਲਿਆ ਹੋਊ। ਮਾਸੀ ਵੱਲੋਂ ਕਿਹਾ ਜਾਂਦਾ, ਪੁੱਤ ਰਾਤ ਨੂੰ ਗਈ ਆ, ਹੁਣ ਤਾਂ ਸਵੇਰੇ ਅੱਠ ਹੀ ਵੱਜੇ ਆ, ਇਦੋਂ ਪਹਿਲਾਂ ਵਿਆਹ ਕਿੱਥੇ ਕਰਾ ਲਿਆ ਹੋਊਗਾ। ਉਹ ਭੋਲੇ ਸੀ ਕੁੜੀ ਦੇ ਮਾਂ ਪਿਓ, ਉਹਨੂੰ ਭਮਾਇਆ ਜਾਂਦਾ ਗਾ, ਤਾਂ ਕਹਿੰਦੇ ਵੀ ਤੁਸੀਂ ਕੋਈ ਚੱਕਰ ਨਾ, ਤੁਸੀਂ ਘਰੇ ਬੈਠੋ, ਅਸੀਂ ਭਾਲ ਕੇ ਲਿਆਉਂਦੇ ਹਾਂ। ਮਾਸੀ ਦੇ ਮੁੰਡੇ ਵੱਲੋਂ ਦੋ ਢਾਈ ਵਜੇ ਤੱਕ ਦਾ ਇੱਧਰ ਉੱਧਰ ਗੇੜੇ ਮਾਰ ਕੇ ਭਾਲਦਾ ਰਹਿੰਦਾ ਬਹਾਨੇ ਨਾਲ ਵੀ ਤਾਂ ਕਿ ਉਹ ਮੈਰਿਜ ਕਰਾ ਲੈਣ। ਜਦੋਂ ਮਾਸੀ ਦੇ ਮੁੰਡੇ ਨੂੰ ਪਤਾ ਚੱਲ ਜਾਂਦਾ ਗਾ, ਫੋਨ ਤੇ ਗੱਲਾਂ ਤਾਂ ਹੁੰਦੀ ਹੀ ਰਹਿੰਦੀ ਸੀ ਕੁੜੀ ਨਾਲ ਤੇ ਉਹ ਮੁੰਡੇ ਨਾਲ ਜਿਹਦੇ ਜਿਹਦੇ ਨਾਲ ਕੁੜੀ ਭੱਜੀ ਸੀ। ਜਦੋਂ ਪਤਾ ਚੱਲਦਾ ਵੀ ਵਿਆਹ ਇਹਨਾਂ ਨੇ ਕਰਵਾ ਲਿਆ, ਫਿਰ ਮਾਸੀ ਦਾ ਮੁੰਡਾ ਸੱਚਾ ਹੋਣ ਦਾ ਮਾਰਾ ਘਰੇ ਆਉਂਦਾ ਤੇ ਮਾਸੀ ਨੇ ਤੇ ਮਾਸੜ ਨੂੰ ਕਹਿੰਦਾ ਵੀ ਚਲੋ ਇੱਧਰ ਆਪਾਂ ਨੂੰ ਤਾਂ ਥਿਆਈ ਨਹੀਂ ਹੈਗੀ, ਆਪਾਂ ਨੂੰ ਥਾਣੇ ਦੇ ਵਿੱਚ ਐਫ ਆਈ ਆਰ ਕਰਾਉਣੀ ਹੀ ਪੈਣੀ ਆ। ਜਦੋਂ ਥਾਣੇ ਦੇ ਵਿੱਚ ਜਾ ਕੇ ਐਫ ਆਈ ਆਰ ਲਿਖਾਉਂਦੇ ਹੈਗੇ, ਤਾਂ ਜਦੋਂ ਪਤਾ ਲੱਗਦਾ ਗਾ, ਕੁਝ ਟਾਈਮ ਬਾਅਦ ਉਹ ਪਤਾ ਲੱਗ ਜਾਂਦਾ ਗਾ ਵੀ ਕੁੜੀ ਨੇ ਤਾਂ ਵਿਆਹ ਕਰਵਾ ਲਿਆ। ਜਦੋਂ ਇਹ ਗੱਲ ਪਤਾ ਚੱਲਦੀ ਹੈ ਵੀ ਮੁੰਡਾ ਵੀ ਉਹੀ ਹੁੰਦਾ ਗਾ, ਤਾਂ ਮਾਸੀ ਦੇ ਮੁੰਡੇ ਵੱਲੋਂ ਬੁਲਾਇਆ ਜਾਂਦਾ ਘਰੇ ਵੀ ਤੂੰ ਸੱਚ ਦੱਸ ਵੀ ਇਹ ਮੁੰਡਾ ਤੇਰੇ ਨਾਲ ਆਉਂਦਾ ਸੀ, ਤੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਿਆ। ਤਾਂ ਮਾਸੀ ਦਾ ਮੁੰਡਾ ਕਹਿੰਦਾ ਵੀ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਮੇਰੇ ਦੋਸਤ ਨਾਲ ਹੀ ਗੱਲ ਕਰੀ ਬੈਠੀ ਆ। ਬੇਸ਼ੱਕ ਕੁੜੀ ਦਾ ਭਾਈ ਛੋਟਾ ਹੁੰਦਾ, ਪਰ ਉਹਨੂੰ ਸਮਝ ਸਾਰੀ ਹੁੰਦੀ ਆ। ਉਹ ਇੱਕ ਵਾਰ ਕਹਿੰਦਾ, ਮੰਮੀ ਮੈਨੂੰ ਪਤਾ ਸੀ ਵੀਰਾ ਹੀ, ਵੀਰੇ ਨੇ ਹੀ ਗੱਲ ਕਰਾਈ ਸੀ, ਮੈਂ ਇੱਕ ਵਾਰ ਫੋਨ ਤੇ ਗੱਲਾਂ ਕਰਦਾ ਸੁਣਿਆ ਸੀ। ਤਾਂ ਜਦੋਂ ਮਾਸੀ ਮਾਸੜ ਮੁੰਡੇ ਨੂੰ ਪੁੱਛਦੇ ਆ ਵੀ ਤੂੰ ਐਵੇਂ ਕਿਉਂ ਕੀਤਾ, ਤੂੰ ਆਪਣੀ ਭੈਣ ਬਣਾਈ ਸੀ, ਤੇ ਜੇ ਤੇਰੀ ਸਕੀ ਭੈਣ ਨਹੀਂ ਸੀ, ਇਹਨੂੰ ਵੀ ਤੂੰ ਆਪਣੀ ਭੈਣ ਸਮਝਦਾ ਸੀ, ਆਪਣਾ ਮੈਂਬਰ, ਅਸੀਂ ਤੈਨੂੰ ਆਪਣੇ ਘਰ ਦਾ ਮੈਂਬਰ ਸਮਝੇ, ਤੂੰ ਇਦਾਂ ਕਿਉਂ ਕੀਤਾ? ਕਾਫੀ ਵਿਰੋਧ ਕੀਤਾ ਜਾਂਦਾ ਗਾ ਮੁੰਡੇ ਦਾ। ਤਾਂ ਮੁੰਡੇ ਵੀ ਭਾਵੁਕ ਹੋ ਜਾਂਦਾ ਤੇ ਬੋਲਿਆ, ਮਾਸੀ ਮਾਸ ਮਾਸੜ ਜੀ ਮੈਥੋਂ ਗਲਤੀ ਹੋ ਗਈ, ਮੈਂ ਆਪਣਾ ਵਿਆਹ ਕਰਵਾਉਣਾ ਸੀ ਤੇ ਮੇਰਾ ਸਾਰਾ ਪਲਾਨ ਮੇਰਾ ਸੀ। ਤਾਂ ਮਾਂ ਪਿਓ ਬਈ ਇੰਨਾ ਦੁੱਖ ਹੁੰਦਾ, ਕਹਿੰਦੇ ਵੀ ਯਾਰ ਅਸੀਂ ਤੇਰੇ ਤੇ ਇੰਨਾ ਭਰੋਸਾ ਕੀਤਾ, ਤੂੰ ਸਾਡੀ ਇੱਜ਼ਤ ਨਾਲ ਖੇਡ ਕੇ ਸਾਡੀ ਇੱਜ਼ਤ ਘਰੋਂ ਭਜਾਤੀ, ਤੈਨੂੰ ਅਸੀਂ ਕਦੇ ਮਾਫ ਨਹੀਂ ਕਰ ਸਕਦੇ। ਕਹਿੰਦੇ ਮਾਂ ਪਿਓ ਸੀ ਫਿਰ ਵੀ ਇੱਕ ਤਰ੍ਹਾਂ ਦੇ ਨਾ, ਉਹਨਾਂ ਨੇ ਉਹ ਮੁੰਡਾ ਘਰੋਂ ਕੱਢ ਦਿੱਤਾ ਤੇ ਅੱਜ ਉਹਨਾਂ ਨਾਲ ਹਮੇਸ਼ਾ ਲਈ ਰਿਸ਼ਤਾ ਟੁੱਟ ਚੁੱਕਿਆ ਗਾ। ਤੇ ਉਹਨਾਂ ਦੀ ਮਾਪਿਆਂ ਦੀ ਲਾਡਲੀ ਇਕੱਲੀ ਇੱਕੋ ਇੱਕ ਧੀ ਸੀ, ਉਹ ਅੱਜ ਕਿਸੇ ਹੋਰ ਇਨਸਾਨ ਨਾਲ ਘਰ ਵਸਾਈ ਬੈਠੀ ਆ। ਤੇ ਛੋਟਾ ਭਾਈ ਦਾ ਰੋ ਰੋ ਕੇ ਇੰਨਾ ਬੁਰਾ ਹਾਲ ਹੋਇਆ ਪਿਆ ਗਾ, ਉਹ ਸਿਰਫ ਐਂ ਹੀ ਕਹਿੰਦਾ ਗਾ ਵੀ ਮੰਮੀ ਡੈਡੀ ਭੈਣ ਮੇਰੀ ਕਦੋਂ ਆਊਗੀ। ਗਰੀਬ ਜ਼ਰੂਰ ਆ ਮਾਪੇ, ਪਰ ਅਣਖੀ ਤਾਂ ਹੈਗੇ ਨੇ। ਉਹ ਕਹਿੰਦੇ ਵੀ ਐਂ ਸਮਝ ਲੈ ਅੱਜ ਤੋਂ ਬਾਅਦ ਤੇਰੀ ਭੈਣ ਮਰ ਗਈ। ਜਿਹਨੇ ਤੇਰੇ ਬਾਰੇ ਨਹੀਂ ਸੋਚਿਆ, ਆਪਣੇ ਮਾਂ ਪਿਓ ਬਾਰੇ ਨਹੀਂ ਸੋਚਿਆ, ਤਾਂ ਉਹਨੂੰ ਯਾਦ ਕਰੇ ਦਾ ਕੀ ਫਾਇਦਾ ਗਾ।
ਦੋਸਤੋ, ਇਹ ਅੱਜ ਦੀ ਕਹਾਣੀ ਕਿਵੇਂ ਮਾਸੀਆਂ ਦੇ ਪੁੱਤ ਮਾਸੀਆਂ ਦੀ ਕੁੜੀਆਂ ਨੂੰ ਭਜਾ ਦਿੰਦੇ ਹੈਗੇ। ਅੱਜ ਦੇ ਹਨੇਰ ਕਲਯੁੱਗ ਦੇ ਵਿੱਚ ਕੋਈ ਰਿਸ਼ਤਾ ਨਾਤਾ ਨਹੀਂ ਹੈਗਾ। ਲੋਕ ਤਾਂ ਆਪਣੀਆਂ ਸਕੀਆਂ ਭੈਣਾਂ ਨੂੰ ਵੀ ਨਹੀਂ ਸਮਝਦੇ, ਉਹ ਤਾਂ ਫਿਰ ਵੀ ਇੱਕ ਮਾਸੀ ਦੀ ਕੁੜੀ ਸੀ। ਆਪਣੇ ਮਤਲਬ ਲਈ, ਆਪਣੀ ਹਵਸ ਮਿਟਾਉਣ ਦੇ ਲਈ ਆਪਣੀਆਂ ਭੈਣਾਂ ਨੂੰ ਵੀ ਗਲਤ ਕੰਮਾਂ ਦੇ ਵਿੱਚ ਪਾ ਲੈਂਦੇ ਆ। ਤਾਂ ਮੇਰੇ ਕੋਲੇ ਉਸ ਕੁੜੀ ਦੇ ਛੋਟੇ ਭਾਈ ਦਾ ਫੋਨ ਆਇਆ, ਉਹ ਕਹਿੰਦਾ ਬਾਈ ਜਿਹੜੀ ਮੇਰੇ ਪਰਿਵਾਰ ਨਾਲ ਵਾਪਰਿਆ ਹੈਗਾ ਤੇ ਉਹ ਤੂੰ ਲੋਕਾਂ ਸਾਹਮਣੇ ਲੈ ਕੇ ਆ। ਬਹੁਤ ਦੁੱਖ ਹੋਇਆ ਮੈਨੂੰ ਉਸ ਛੋਟੇ ਜਵਾਕ ਜੀ ਦੀ ਗੱਲਾਂ ਸੁਣ ਕੇ, ਤਾਂ ਇੰਝ ਲੱਗਿਆ ਵੀ ਯਾਰ ਇਹ ਸੱਚਮੁੱਚ ਹੀ ਦਿਲ ਦੇ ਵਿੱਚ ਇੰਨੇ ਦੁੱਖ ਛੁਪਾਈ ਬੈਠਾ ਹੈਗਾ। ਤਾਂ ਉਹ ਕਹਿੰਦਾ ਵੀ ਸਕੀਆਂ ਭੈਣਾਂ ਨੇ ਤਾਂ ਸਿਰਫ ਸਕੇ ਭਾਈ ਰੱਖਿਆ ਕਰ ਸਕਦੇ ਆ ਤੇ ਮਾਸੀਆਂ ਚਾਚਿਆਂ ਦੇ ਪੁੱਤ ਕਦੇ ਰੱਖਿਆ ਨਹੀਂ ਕਰ ਸਕਦੇ। ਉਹ ਜਵਾਕ ਦਾ ਕਹਿਣਾ ਇਹ ਵੀ ਹੈ, ਕਹਿੰਦਾ ਜੇ ਸ਼ਾਇਦ ਮੈਂ ਵੱਡਾ ਹੁੰਦਾ ਤਾਂ ਉਹ ਮੇਰੀ ਮਾਸੀ ਦਾ ਪੁੱਤ ਸਾਡੇ ਘਰੇ ਆ ਕੇ ਘਰ ਦਾ ਮੋਢੀ ਨਾ ਬਣਦਾ। ਤਾਂ ਦੋਸਤੋ, ਸਾਡੀ ਕਿੱਦਾਂ ਲੱਗੀ ਅੱਜ ਦੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।